ਕਿ ਜਸਵਿੰਦਰਪਾਲ ਸਿੰਘ ਨੇ ਸ਼ੰਗਾਰ ਰੋਡ ਲੁਧਿਆਣਾ ਦੇ ਰਹਿਣ ਵਾਲੇ ਚਾਹ ਦੀ ਦੁਕਾਨ ਨੂੰ ਇਹਨਾਂ ਨੇ ਪਾਈ ਹੋਈ ਹੈ ਇਹਨਾਂ ਦਾ ਬਿਜਲੀ ਦਾ ਮੀਟਰ ਸੜ ਗਿਆ ਸੀ ਔਰ ਅੱਜ ਇੱਥੇ ਸਾਡੇ ਬਿਜ਼ਨਸ ਬਿਊਰੋ ਰੇਂਜ ਲੁਧਿਆਣਾ ਦਫ਼ਤਰ ਆਏ ਸੀਗੇ ਇਹਨਾਂ ਨੇ ਦੱਸਿਆ ਵੀ ਸਾਡਾ ਮੀਟਰ ਜਿਹੜਾ ਸੜ ਗਿਆ ਸੀ ਕਰੀਬ 4-5 ਮਹੀਨੇ ਪਹਿਲਾਂ ਔਰ ਉਹਨੂੰ ਜਦੋਂ ਇਹ ਕੰਪਲੇਂਟ ਦੇਣ ਗਏ ਆ ਸਾਡਾ ਮੀਟਰ ਚੇਂਜ ਕੀਤਾ ਜਾਵੇ ਜਿਹੀਂ ਕੁਲਦੀਪ ਸਿੰਘ ਜਿਹੜਾ ਉੱਥੇ ਚੀਮਾ ਚੌਂਕ ਵਿੱਚ ਪੀਡੀ ਬੋਰਡ ਦਾ ਦਫ਼ਤਰ ਹੈਗਾ ਉੱਥੇ ਉਹਨੂੰ ਮਿਲੇ ਨੇ ਉਨੇ 36000 ਦੀ ਡਿਮਾਂਡ ਕੀਤੀ ਇਹਨਾਂ ਕੋਲ। ਇਹਨਾਂ ਨੇ ਕਿਹਾ ਵੀ ਇੰਨੇ ਸੀ ਪੈਸੇ ਨਹੀਂ ਦੇ ਸਕਦੇ। ਤੇ ਪਰ ਉਹਨੇ ਕਿਹਾ ਪੈਸੇ ਦੇਣੇ ਪੈਣਗੇ। ਫਿਰ ਉਹਨੇ ਬੇਨਤੀਆਂ ਤਰਲੇ ਕਰਕੇ 15000 ਚ ਸੈਟਲਮੈਂਟ ਹੋ ਗਈ। ਔਰ 10000 ਰੁਪਏ ਉਹਨਾਂ ਨੇ ਪਹਿਲਾਂ ਲੈ ਲੈ ਸਕੇ। 5000 ਰਿਮੇਨਿੰਗ ਜਿਹੜਾ ਉਹ ਲੈ ਰਿਹਾ ਸੀਗਾ। ਔਰ ਵਾਜਿਓ ਨੇ ਮੰਗਿਆ ਸੀ ਪੈਸੇ ਦੇ ਕੇ ਜਾਓ। ਔਰ ਇਹ ਅੱਜ ਫਿਰ ਸਾਡੇ ਜਦੋਂ ਇਹਨੇ ਦੱਸਿਆ ਤਾਂ ਅਸੀਂ ਫਿਰ ਸਾਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਮੁਕੱਦਮਾ ਦਰਜ ਕੀਤਾ। ਔਰ ਇਹਦੀ ਇੱਕ Trap ਇੱਕ ਅਸੀਂ ਇੱਕ ਪਲਾਨ ਕੀਤਾ ਅਤੇ ਇੰਸਪੈਕਟਰ ਕੁਲਵੰਤ ਸਿੰਘ ਔਰ ਡੀਐਸਪੀ ਰਮਿੰਦਰ ਸਿੰਘ ਦੀ ਗਵਾਂਦੀ ਨਿਗਰਾਨੀ Trap ਕੀਤਾ ਔਰ ਇਹਨੇ ਜੈ ਜੜਾ ਕੁਲਦੀਪ ਸਿੰਘ ਆ ਇਹਨੂੰ ਰੰਗੇ ਹੱਥੀ ਸਰਕਾਰੀ ਗਵਾਂਦੀ ਹਾਜ਼ਰੀ ਪਾਣ ਜਰ ਲੈਂਦਿਆਂ ਨੂੰ ਗਫਤਾਰ ਕੀਤਾ ਹੈਗਾ ਔਰ ਕੱਲ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ